ਸਤਿ ਸ਼੍ਰੀ ਅਕਾਲ ਜੀ, Dainik Savera ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਭਗਵੰਤ ਮਾਨ ਸਰਕਾਰ ਦੀ ਤਰਫੋਂ ਅੱਜ ਪੰਜਾਬੀਆਂ ਨੂੰ ਇੱਕ ਹੋਰ ਵੱਡੀ ਸੌਗਾਤ ਦਿੱਤੀ ਗਈ ਹੈ, ਜਿਸ ਢੰਗ ਦੇ ਨਾਲ ਲੀਵਰ ਇੰਸਟੀਚਿਊਟ ਜਿਹੜਾ ਪੰਜਾਬੀਆਂ ਨੂੰ ਸਮਰਪਿਤ ਕਰ ਦਿੱਤਾ ਗਿਆ ਹੈ। ਹੈਲਥ ਮਿਨਿਸਟਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਅ, ਜਿਸ ਢੰਗ ਦੇ ਨਾਲ ਇੱਕ ਲੀਵਰ ਇੰਸਟੀਚਿਊਟ ਜਿਹੜਾ ਅੱਜ ਪੰਜਾਬੀਆਂ ਨੂੰ ਸਮਰਪਿਤ ਕੀਤਾ ਗਿਆ, ਕੀ ਕੁਝ ਖਾਸੀਅਤ ਹੈ ਇਸ ਇੰਸਟੀਚਿਊਟ ਦੀ ਔਰ ਕਿੰਨਾ ਕੁ ਫਾਇਦਾ ਹੋਏਗਾ ਪੰਜਾਬੀਆਂ ਨੂੰ? ਕਿਉਂਕਿ ਅਗਰ ਲੀਵਰ ਦੀ ਗੱਲ ਕਰੀਏ, ਲੀਵਰ ਪੇਸ਼ੈਂਟਸ ਦੀ ਗੱਲ ਕਰੀਏ, ਕਹਿੰਦੇ ਫੈਟੀ ਲੀਵਰ ਵਾਲੇ ਨੱਬੇ ਪਰਸੈਂਟ ਕੇਸਿਸ ਆਉਂਦੇ ਨੇ ਜਿਨ੍ਹਾਂ ਦਾ ਫੈਟੀ ਲੀਵਰ ਹੁੰਦਾ ਔਰ ਉਸ ਦੇ ਨਾਲ ਹੋਰ ਦਵਾ- ਅ, ਜਿਹੜੀ ਬਿਮਾਰੀਆਂ ਨੇ, ਤੇ ਕਿਸ ਢੰਗ ਦੇ ਨਾਲ ਆ ਸਹਾਇਕ ਸਿੱਧ ਹੋ ਸਕਦਾ ਹੈ ਇੰਸਟੀਚਿਊਟ ਇਸ ਤਰ੍ਹਾਂ ਦੇ ਮਰੀਜ਼ਾਂ ਲਈ?
ਜੀ, ਇਹਦੀ ਖਾਸੀਅਤ ਇਹ ਹੈ ਜੀ, ਜਿਹੜੀ ਇਕਵਿਪਮੈਂਟ, ਜਿਹੜਾ ਟੈਲੈਂਟ ਇੱਥੇ ਅਵੇਲੇਬਲ ਹੈ, ਇਹ ਕਿਸੇ ਕਾਰਪੋਰੇਟ ਹਸਪੀਟਲ ਦੇ ਵਿੱਚ ਜਿਹੜੀਆਂ ਮਸ਼ੀਨਾਂ ਆਈਆਂ, ਲੇਟੈਸਟ ਮਸ਼ੀਨਾਂ ਹੈਗੀਆਂ, ਈਵਨ ਜਿਹੜੀਆਂ ਸਾਡੀਆਂ ਕਾਫੀ ਮਸ਼ੀਨਾਂ ਹੈਗੀਆਂ ਉਹ ਪੀਜੀਆਈ ਨਾਲੋਂ ਵੀ ਲੇਟੈਸਟ ਹੈ ਜੀ, ਪੀਜੀਆਈ ਤੋਂ ਵੀ ਬਿਹਤਰ ਹੈ। ਜਿਹੜੀ ਜਿਵੇਂ ਸਾਡੀ ਇਹ ਇੰਡੋਸਕੋਪ ਹੈ ਜੀ, ਇਹਦੇ ਵਿੱਚ ਏ ਆਈ ਇਨੇਬਲਡ ਹੈ। ਜੇ ਤੁਸੀਂ ਬਾਇਓਪਸੀ ਲੈਣੀ ਹੈ, ਤੁਹਾਨੂੰ ਦੱਸੇਗੀ ਕਿ ਕਿਹੜੇ ਹਿੱਸੇ ਤੋਂ ਲੈਣੀ ਹੈ ਤਾਂ ਪ੍ਰੋਬੇਬਿਲਿਟੀ ਜ਼ਿਆਦਾ ਪੋਜ਼ੀਟਿਵ ਆਉਣ ਦੀ, ਤੇ ਤੁਹਾਨੂੰ ਇਹ ਵੀ ਦੱਸੇਗੀ ਜੀ ਕਿ ਜੋ ਬਲੀਡਿੰਗ ਹੁੰਦੀ ਆ, ਡਾਇਗਨੋਸ ਕਰਤਾ ਤੇ ਨਾਲ ਦੀ ਨਾਲ ਕੌਟਰੀ ਵੀ ਕਰਤੀ। ਠੀਕ ਹੈ ਜੀ। ਹੋਰ ਵੀ ਇਸ ਬਹੁਤ ਸਾਰੀਆਂ ਸਹੂਲਤਾਂ ਹੈਗੀਆਂ, ਕਿਉਂਕਿ ਇਹ ਜਿਹੜਾ ਸਾਰਾ ਏ ਆਈ ਇਨੇਬਲਡ ਹੋਣ ਕਰਕੇ ਇਹਦੇ ਨਾਲ ਜਿਹੜੀ ਹੈਗੀ ਆ ਪ੍ਰਸੀਜਨ, ਜਿਹੜੀ ਜਿਹਨੂੰ ਅਸੀਂ ਸਰਜੀਕਲ ਪ੍ਰਸੀਜਨ ਕਹਿੰਦੇ ਹਾਂ, ਉਹ ਬਹੁਤ ਜ਼ਿਆਦਾ ਹੋ ਜਾਂਦੀ ਹੈ ਔਰ ਪੇਸ਼ੈਂਟ ਦਾ ਹਸਪੀਟਲ ਸਟੇ ਘੱਟ ਜਾਂਦਾ, ਹਸਪੀਟਲ ਦੇ ਵਿੱਚ ਹਸਪੀਟਲ ਰਿਕੁਆਇਰਡ ਇਨਫੈਕਸ਼ਨ ਨਹੀਂ ਹੋਣਗੀਆਂ, ਪੇਸ਼ੈਂਟ ਨੂੰ ਸਸਤਾ ਵੀ ਪਏਗਾ ਕਿਉਂਕਿ ਹਸਪਤਾਲ ਦੇ ਵਿੱਚ ਸਟੇ ਹੋਏਗਾ ਤਾਂ ਉਹਨੇ ਦਿਨ ਦੀ ਕੋਸਟ ਪਏਗੀ ਉਹਨੂੰ, ਉਹ ਵਾਲੀ ਕੋਸਟ ਵੀ ਬਚੇਗੀ ਔਰ ਪੇਸ਼ੈਂਟ ਆਪਣੇ ਘਰ ਚਲਾ ਜਾਏਗਾ। ਡੇ ਕੇਅਰ, ਬਹੁਤ ਸਾਰੇ ਪ੍ਰੋਸੀਜਰ ਜਿਹਦੇ ਵਾਸਤੇ ਅਸੀਂ ਮਰੀਜ਼ ਨੂੰ ਹਫ਼ਤਾ ਦਾਖਲ ਰੱਖਦੇ ਸੀਗੇ, ਉਹ ਇਹ ਇਹਨੇ ਜਿਹੜੀ ਇਸ ਇਕਵਿਪਮੈਂਟ ਕਰਕੇ ਉਹ ਡੇ ਕੇਅਰ ਹੋ ਗਈ।
ਮਤਲਬ ਕਿ ਓਪੀਡੀ ਤੇ ਪਿਛਲੇ ਸੱਤ ਮਹੀਨਿਆਂ ਤੋਂ ਇਸ ਹਸਪੀਟਲ ਦੇ ਵਿੱਚ ਚੱਲ ਰਹੀ ਸੀ, ਕਦੋਂ ਤੋਂ ਇੱਥੇ ਪ੍ਰੋਪਰ ਟ੍ਰੀਟਮੈਂਟ ਜਿਹੜਾ ਉਹ ਸ਼ੁਰੂ ਹੋ ਜਾਏਗਾ? ਕਦੋਂ ਤੋਂ ਮਰੀਜ਼ ਜਿਹੜੇ ਨੇ ਉਹ ਐਡਮਿਟ
ਉਹ ਸ਼ੁਰੂ ਹੋ ਗਿਆ ਜੀ ਹੁਣ, ਮਤਲਬ ਕੱਲ੍ਹ ਤੋਂ ਸ਼ੁਰੂ ਹੈ ਜੀ, ਕੱਲ੍ਹ ਤੋਂ ਕੱਲ੍ਹ ਤੋਂ ਸ਼ੁਰੂ ਹੈ ਜੀ, ਸਾਰਾ ਟ੍ਰੀਟਮੈਂਟ ਸ਼ੁਰੂ ਹੋ ਜਾਏਗਾ, ਜਿਹਦੇ ਵਿੱਚ ਮਤਲਬ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਐਂਡੋਸਕੋਪੀ, ਫਾਈਬਰੋਸਕੈਨ ਔਰ ਜਿਹੜਾ ਤੁਹਾਡੇ ਸੀ ਆਰਮ ਹੈ, ਇਹ ਸਾਰੇ ਇਸ ਹਾਂ ਇਹ ਸਾਰਾ ਕੁਝ ਕਰੇਗਾ। ਜਿਹੜੀਆਂ ਇਸ ਤੋਂ ਬਾਅਦ ਹੋਰ ਮਸ਼ੀਨਾਂ ਆਉਂਦੀਆਂ ਰਹਿਣਗੀਆਂ, ਬੜੀ ਜਲਦੀ ਅਸੀਂ ਜਿਹੜਾ ਲਿਵਰ ਲਿਵਰ ਟਰਾਂਸਪਲਾਂਟ ਹੈ ਉੱਥੇ ਪਹੁੰਚ ਜਾਵਾਂਗੇ ਜੀ।
ਲੀਵਰ ਟ੍ਰਾਂਸਪਲਾਂਟ। ਲੇਕਿਨ ਅ, ਮੰਤਰੀ ਜੀ, ਅਗਰ ਲੀਵਰ ਜਾਂ ਲੀਵਰ ਨਾਲ ਸੰਬੰਧਿਤ ਅਸੀਂ ਬਿਮਾਰੀਆਂ ਦੀ ਗੱਲ ਕਰੀਏ, ਕਾਫੀ ਕੋਸਟਲੀ ਇਹਨਾਂ ਦੇ ਇਲਾਜ ਹੁੰਦੇ ਨੇ ਤੇ ਮਰੀਜ਼ ਜਿਹੜੇ ਨੇ ਉਹ ਇਲਾਜ ਇਸੇ ਕਰਕੇ ਕਈ ਕਰਾ ਨਹੀਂ ਪਾਉਂਦੇ ਕਿਉਂਕਿ ਕੋਸਟਲੀ ਖਰਚਾ ਆਉਂਦਾ ਹੈ। ਤੇ ਇੱਥੇ ਕਿਸ ਢੰਗ ਦੇ ਨਾਲ ਜਿਹੜੇ ਅ, ਜਿਨ੍ਹਾਂ ਕੋਲ ਜ਼ਿਆਦਾ ਫਾਈਨੈਂਸ਼ੀਅਲ ਐਸੈਟਸ ਨਹੀਂ ਹੈ, ਉਹ ਆਪਣਾ ਇਲਾਜ ਕਰਾ ਪਾਉਣ?
ਇਹ ਉਹਨਾਂ ਵਾਸਤੇ ਹੈ ਜੀ। ਇਹ ਜਿਹੜਾ ਹਸਪੀਟਲ ਹੈ ਬਹੁਤ ਹੀ ਮਤਲਬ ਤੁਸੀਂ ਕਹਿ ਲਓ ਜਿਹੜੀ value for money, cost effective. ਵੈਸੇ ਤਾਂ ਜਿਹੜੇ ਪੰਜਾਬ ਗੌਰਮੈਂਟ ਦੇ ਜਿੰਨੇ ਜਿਹੜੇ ਤੁਹਾਡੇ ਯੂ- ਹੈਗੇ ਨਾ ਆਯੁਸ਼ਮਾਨ ਭਾਰਤ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇੱਕ ਕਰੋੜ ਸੱਠ ਲੱਖ ਪੰਜਾਬੀ ਉਹਦੇ 'ਚ ਕਵਰਡ ਹੈ, ਉਹਨਾਂ ਦਾ ਫ੍ਰੀ ਹੋ ਜਾਏਗਾ, ਉਹਦੇ 'ਚ ਕਵਰ ਹੋ ਜਾਏਗਾ। ਬਾਕੀ ਜਿਹੜੇ ਅਫੋਰਡ ਕਰ ਸਕਦੇ ਆ, ਜੇ ਫਾਈਬਰੋ ਸਕੈਨ ਕਰਾਉਣਾ ਬਾਹਰ ਤੇ ਤੁਹਾਡਾ ਅੱਠ ਦਸ ਹਜ਼ਾਰ ਦਾ ਹੋਣਾ, ਇੱਥੇ ਦੋ ਹਜ਼ਾਰ 'ਚ ਹੋਣਾ। ਸੋ ਪੱਚੀ ਪਰਸੈਂਟ ਕੋਸਟ ਦੇ ਉੱਤੇ ਜਿਹੜੇ ਅਫੋਰਡ ਕਰ ਸਕਦੇ, ਜਿਹੜੇ ਪੰਜਾਬ ਤੋਂ ਬਾਹਰੋਂ ਆਉਣਗੇ ਉਹਨਾਂ ਵਾਸਤੇ ਵੀ ਬਹੁਤ ਹੋਏਗਾ। And I can assure you ਕਿ ਇੱਥੇ ਘੱਟੋ ਘੱਟ ਵੀ ਅੱਠ ਦਸ ਸਟੇਟਸ ਤੋਂ ਲੋਕ ਆਇਆ ਕਰਨਗੇ ਇਲਾਜ ਕਰਾਉਣ, ਇਹੋ ਜਿਹਾ ਸੈਂਟਰ ਬਣੇਗਾ ਇਹ। It's a state of the art ਅਤੇ ਇਹ ਲੋਕਾਂ ਨੂੰ ਫਾਇਦਾ ਹੋਏਗਾ। ਲੋਕਾਂ ਦੇ out of pocket expenses on health, ਜਦੋਂ ਕੋਈ ਬੰਦੇ ਦਾ ਲਿਵਰ ਫੇਲੀਅਰ ਹੋ ਗਿਆ, ਗੁਰਦੇ ਫੇਲ ਹੋ ਗਏ, ਉਹ ਕਰਜ਼ਾਈ ਹੋ ਜਾਂਦੇ ਸੀ, ਗਰੀਬੀ ਰੇਖਾ ਤੋਂ ਨੀਚੇ ਚਲੇ ਜਾਂਦੇ ਸੀ। ਹੁਣ ਇਹ ਨੌਬਤ ਪੰਜਾਬ 'ਚ ਨਹੀਂ ਆਉਣ ਦਿੱਤੀ ਜਾਣਗੀ। This will be managed and funded by Mann government. Mann government ਖਰਚਾ ਕਰੇਗੀ ਸਾਰਾ, ਮਰੀਜ਼ਾਂ ਦਾ ਬਹੁਤ ਘੱਟ ਖਰਚਾ ਹੋਏਗਾ।
ਅੱਜ ਮੁੱਖ ਮੰਤਰੀ ਕਹਿੰਦੇ ਨਜ਼ਰ ਆਏ ਕਿ ਸੈਂਟਰ ਨੇ ਹਜੇ ਵੀ ਸਾਡੇ ਫੰਡ ਜਿਹੜੇ ਨੇ ਉਹ ਰੋਕੇ ਹੋਏ ਨੇ, ਫੰਡ ਨਹੀਂ ਆ ਰਹੇ ਤੇ ਖਰਚਾ ਕਿੱਥੋਂ ਕੱਢ ਰਹੇ ਨੇ?
ਦੇਖੋ, ਜਿਹੜਾ ਖਰਚਾ ਹੈਗਾ, ਮਾਨ ਸਾਹਿਬ, ਚੀਮਾ ਸਾਹਿਬ ਸਾਡੇ ਜਿਹੜੇ ਹੈਗੇ ਆ, ਮਾਨ ਸਾਹਿਬ ਮੈਨੂੰ ਦਿੰਦੇ ਆ ਵੀ ਡਾਕਟਰ ਸਾਹਿਬ ਕਹਿੰਦੇ, ਉਹਨਾਂ ਨੇ ਮੈਨੂੰ ਕਿਹਾ ਤੁਸੀਂ ਡਾਕਟਰ ਸਾਹਿਬ ਪੈਸੇ ਦੀ ਪਰਵਾਹ ਨਹੀਂ ਕਰਨੀ, ਪੈਸੇ ਮੈਂ ਦੇਊਂਗਾ, ਤੁਸੀਂ ਵਧੀਆ ਹਸਪਤਾਲ ਬਣਾਓ, ਅਸੀਂ ਬਣਾ ਰਹੇ ਹਾਂ। ਕੇਂਦਰ ਨੂੰ ਵੀ ਦੇਣੇ ਚਾਹੀਦੇ, ਉਹ ਪੈਸੇ ਵੀ ਲੋਕਾਂ ਦੇ ਹੀ ਆ, ਪੰਜਾਬ ਦੇ ਲੋਕਾਂ ਦੇ, ਇੱਥੋਂ ਲੋਕਾਂ ਦੇ ਟੈਕਸ ਦੇ ਪੈਸੇ ਆ, ਕੇਂਦਰ ਨੂੰ ਦੇਣੇ ਚਾਹੀਦੇ ਆ। ਬਾਕੀ ਲੋਕਾਂ ਨੇ ਹੁਣ ਅੱਗੇ ਤੁਹਾਡੇ ਅੱਗੇ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਜਵਾਬ ਦੇ ਦੇਣਾ। ਜਦੋਂ ਤੇਰਾਂ ਜ਼ੀਰੋ ਹੋਇਆ ਫਿਰ ਦੇਖਿਓ ਪੰਜਾਬ ਨੂੰ ਪੈਸੇ ਕਿਵੇਂ ਭੱਜੇ ਜਾਂਦੇ ਆ ਜੀ।
ਪਾਈਪਲਾਈਨ ਦੇ ਵਿੱਚ ਪ੍ਰੋਜੈਕਟ ਹੈਗੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹਸਪਤਾਲ ਜਿਹੜੇ ਨੇ ਹੋਰ ਪੰਜਾਬੀਆਂ ਨੂੰ ਸਮਰਪਿਤ ਕਰਨ?
ਬਿਲਕੁਲ ਕਰਨ ਜਾ ਰਹੇ ਹਾਂ ਜੀ। ਤੁਹਾਨੂੰ ਦੱਸਿਆ ਵੀ ਆਮ ਆਦਮੀ ਕਲੀਨਿਕ ਕਰਨ ਜਾ ਰਹੇ ਹਾਂ ਦੋ ਤਰੀਕ ਨੂੰ। ਲਗਾਤਾਰ ਜਿੰਨੇ ਸਾਰੇ ਡਿਸਟ੍ਰਿਕਟ ਹਸਪੀਟਲ ਹੈ, ਪਹਿਲਾਂ ਪਟਿਆਲੇ ਦੇ ਵਿੱਚ ਜਿਹੜੀ ਇੰਟੈਂਸਿਵ ਕੇਅਰ ਯੂਨਿਟ ਹੈ, ਐਮਰਜੈਂਸੀ ਸਰਵਿਸਿਜ਼, ਹੁਣ ਮੋਹਾਲੀ ਦੇ ਵਿੱਚ ਸ਼ੁਰੂ ਕਰ ਰਹੇ ਹਾਂ, ਫਿਰ ਲੁਧਿਆਣੇ 'ਚ ਕਰ ਰਹੇ ਹਾਂ। ਲੁਧਿਆਣੇ ਦਾ hospital will be better than any other corporate hospital. ਇਸੇ ਤਰ੍ਹਾਂ ਜਲੰਧਰ ਵਾਲੇ ਨੂੰ ਕਰਾਂਗੇ ਜੀ। ਜਿਹੜੇ ਤੁਹਾਡੇ ਜਿੰਨੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਨੂੰ ਸਾਰਿਆਂ ਨੂੰ ਕਾਰਪੋਰੇਟ ਹਸਪੀਟਲ ਵਾਂਗਰ ਵਧੀਆ ਬਣਾਵਾਂਗੇ, ਏ ਕਲਾਸ ਹਸਪਤਾਲ ਹੋਣਗੇ। ਉਸ ਤੋਂ ਬਾਅਦ ਪੇਸ਼ੈਂਟ ਦੀ ਮਰਜ਼ੀ ਆ, ਉਹਨੇ ਸਾਡੇ ਕੋਲੋਂ ਵਧੀਆ ਹਸਪਤਾਲ 'ਚ ਫ੍ਰੀ ਇਲਾਜ ਕਰਾਉਣਾ ਜਾਂ ਉਹਨੇ ਆਪਣੀ ਸੁਵਿਧਾ ਦੇ ਮੁਤਾਬਕ ਪ੍ਰਾਈਵੇਟ 'ਚ ਜਾਣਾ, ਉਹਨਾਂ ਦਾ ਸਵਾਗਤ ਹੈ। ਇੱਕ ਪੋਜ਼ਿਟਿਵ ਹੈਲਦੀ ਕੰਪੀਟੀਸ਼ਨ ਹੋਏਗਾ ਵਿਦ ਦਾ ਪ੍ਰਾਈਵੇਟ ਸੈਕਟਰ।
ਦੋ ਦੋ ਤਰੀਕ ਦੀ ਜਿਹੜੀ ਤੁਸੀਂ ਗੱਲ ਕੀਤੀ, ਇਸ ਨੂੰ ਥੋੜਾ ਸਪਸ਼ਟ ਕਰ ਦਿਓ।
ਦੋ ਤਰੀਕ ਨੂੰ ਆਮ ਆਦਮੀ ਕਲੀਨਿਕ ਅਸੀਂ ਇੱਕ ਜਿਹੜੇ ਇੱਕ ਸੌ ਪੈਂਹਠ ਹੋਰ ਡੈਡੀਕੇਟ ਕਰਨ ਜਾ ਰਹੇ ਹਾਂ, ਸਾਡੇ ਦੋਨੋਂ ਮੁੱਖ ਮੰਤਰੀ ਹੋਣਗੇ। ਬੰਗਾ ਦੇ ਵਿੱਚ ਜਿਹੜਾ ਹੈਗਾ ਉੱਥੇ ਅਸੀਂ ਫੰਕਸ਼ਨ ਕਰਕੇ ਇੱਕ ਸੌ ਪੈਂਹਠ ਆਮ ਆਦਮੀ ਕਲੀਨਿਕ ਪੰਜਾਬ ਦੇ ਲੋਕਾਂ ਨੂੰ ਡੈਡੀਕੇਟ ਕਰਾਂਗੇ। ਇੱਕ ਕਰੋੜ ਅੱਠ ਲੱਖ ਲੋਕ ਪਹਿਲਾਂ ਇਲਾਜ ਕਰਾ ਚੁੱਕੇ ਆ, ਜਿਹੜੇ ਸਾਡੇ ਛੇ ਸੌ ਚੌਂਹਠ ਹੈ। ਸੋ ਉਹਦੇ ਨਾਲ ਸਾਡੀ ਕਪੈਸਿਟੀ ਹੋਰ ਆ, ਜਿਹੜੇ ਡਾਕਟਰਸ ਨੂੰ ਜੌਬਸ ਮਿਲ ਰਹੀਆਂ, ਸਾਢੇ ਚਾਰ ਸੌ ਨੂੰ ਇੱਥੇ ਜੌਬ ਮਿਲੀ ਆ। ਇਹਨੂੰ ਮਾਨ ਸਾਹਿਬ ਜਦੋਂ ਕਹਿੰਦੇ ਆ ਨਾ ਬਤਾਲੀ ਹਜ਼ਾਰ, ਇਹਨੂੰ ਵਿੱਚ ਨਹੀਂ ਗਿਣਦੇ ਉਹ, ਇਹ ਵਿੱਚ ਨਹੀਂ ਆਉਂਦੀਆਂ ਉਹਦੇ, ਇਹ ਐਕਸਟਰਾ ਜੌਬਸ ਹੈਗੀਆਂ। ਇਹ ਹੋ ਗਿਆ ਮੁਹੱਲਾ ਕਲੀਨਿਕਸ, ਇਹ ਦੋ ਕੁ ਹਜ਼ਾਰ ਜੌਬ ਜਿਹੜੀਆਂ ਸਿੱਧੇ ਤੌਰ 'ਤੇ ਔਰ ਦਸ ਹਜ਼ਾਰ ਜੌਬ ਅਸਿੱਧੇ ਤੌਰ 'ਤੇ ਜਿਹੜੀਆਂ ਹੈਲਥ ਡਿਪਾਰਟਮੈਂਟ ਦੇ ਵਿੱਚ ਹੈ, ਉਹ ਕ੍ਰੀਏਟ ਹੋਈਆਂ ਇਹਦੇ ਨਾਲ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਯਾਨੀ ਇੱਕ ਵੱਡੀ ਸੌਗਾਤ ਹੈ ਔਰ ਜਿਸ ਢੰਗ ਦੇ ਨਾਲ ਹੈਲਥ ਸੈਕਟਰ ਦੇ ਵਿੱਚ ਲਗਾਤਾਰ ਸਰਕਾਰ ਜਿਹੜੀ ਹੈ ਵੱਡੇ ਉਪਰਾਲੇ ਕਰਦੀ ਨਜ਼ਰ ਆ ਰਹੀ ਹੈ ਤਾਂ ਕਿ ਸਿਹਤ ਸੁਵਿਧਾਵਾਂ ਜਿਹੜੀਆਂ ਨੇ ਉਹ ਬਿਹਤਰ ਹੋਏ, ਜਿਸ ਦੇ ਨਾਲ ਪੰਜਾਬ ਜਿਹੜਾ ਉਹ ਸਿਹਤਮੰਦ ਹੋ ਸਕੇ। ਕੈਮਰਾ ਪਰਸਨ ਆਨੰਦ ਦੇ ਨਾਲ Vineet Kapoor, Dainik Savera T V, Mohali.
All World Open Challenge, seventeen time gold medalist R K ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ 'ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।